ਲੱਗਦੀ ਤਾਂ ਮਾਸੀ ਆ। ਸਤਿ ਸ੍ਰੀ ਅਕਾਲ ਮਾਸੀ।
ਹੈਂ?
ਹੈ ਕੀ ਪੁੱਤ ਤਾਂ ਠੀਕ ਆ, ਜਿੰਦਾ ਲਾ ਕੇ ਉਰੇ ਆ ਕੇ ਲੁੱਕ ਗਏ।
ਨਾ ਪੁੱਤ, ਜਿੰਦਾ ਕਾਹਨੂੰ ਲਾਇਆਗਾ?
ਹੋਰ?
ਮੈਂ ਤਾਂ ਸਰਪੰਚ ਦੇ ਘਰੇ ਬੈਠੀ ਆ ਪੁੱਤ, ਉੱਥੋਂ ਮੈਂ ਤਾਂ ਤਾਨੇ ਮਿਹਣੇ ਨਹੀਂ ਝੱਲੇ ਜਾਂਦੇ ਲੋਕਾਂ ਦੇ।
ਤਾਨੇ ਮੇਣੇ ਤਾਂ ਨਹੀਂ ਝੱਲੇ ਜਾਂਦੇ, ਤੇਰੇ ਪੁੱਤ ਦਾ ਚਿੱਟੇ 'ਚ ਵੀ ਨਾਂ ਆ ਗਿਆ।
ਹੈਂ?
ਹਾਂ, ਤੂੰ ਕਹਿੰਦੀ।
ਮੇਰਾ ਪੁੱਤ ਦੇਖਿਆ ਗਾ ਤਾਂ ਕਿਤੇ?
ਦੇਖਿਆ ਕਿ ਭਾਲਦੇ ਉਸੇ ਨੂੰ ਹੀ ਫਿਰਦੇ ਆ, ਸਰਪੰਚ ਕੋਲੇ ਆਇਆ ਸੀ ਮੈਂ, ਤਲਾਹ ਦੇ ਕੇ ਗਿਆ ਉਹਨੂੰ ਮੈਂ।
ਅੱਛਾ, ਪਤਾ ਤੈਨੂੰ ਵੀ ਕਿੱਥੇ ਆਗਾ ਉਹ?
ਕਹਿ ਕੇ ਗਿਆ ਮੈਂ, ਪਤਾ ਕੀ ਹੈ, ਮੈਂ ਭਾਲਦਾ ਫਿਰਦਾ ਸਾਰੇ ਪਿੰਡ 'ਚ।
ਅੱਛਾ ਜੀ।
ਹਾਂ।
ਆ ਜਾ ਪੁੱਤ, ਫਿਰ ਚਾਹ ਪਾਣੀ ਪੀ ਲਈ।
ਚਾਹ ਪਾਣੀ ਤਾਂ ਪਿਆਵਾਂਗੇ ਤੇਰੇ।
ਕੋਈ ਤਾਂ ਹੁਣ ਉੱਧਰ ਗਿਆ। ਮੈਂ ਤੁਹਾਡੇ ਤੋਂ ਗੱਲ ਪੁੱਛਣੀ ਹੈ।
ਹਾਂ ਦੱਸ।
ਮੈਂ ਪਹਿਲਾਂ ਵੀ ਤੁਹਾਨੂੰ ਪੁੱਛੀ ਸੀਗੀ, ਤੁਸੀਂ ਉਦੋਂ ਵੀ ਮੈਨੂੰ ਨਹੀਂ ਦੱਸੀ।
ਦੱਸੂਗੀ।
ਹੁਣ ਤਾਂ ਆਪਣੇ ਵਿੱਚ ਪਰ ਕੋਈ ਵੀ ਨਹੀਂ ਹੈਗਾ।
ਦੱਸੂਗੀ ਪੁੱਤ, ਸਾਰੀਆਂ ਗੱਲਾਂ ਦੱਸੂਗੀ ਤੈਨੂੰ ਮੈਂ।
ਮੰਮੀ, ਮੈਨੂੰ ਹੁਣ ਸਾਰੀ ਗੱਲ ਦੱਸੋ ਤੇ ਆਖਰ ਹੋਇਆ ਕੀ ਹੈ ਤੇ ਪਿੰਡ ਵਾਲੇ ਤੁਹਾਨੂੰ ਮਾੜਾ ਕਿਉਂ ਕਹਿੰਦੇ ਨੇ?
ਪੁੱਤ, ਮੈਂ ਤੈਨੂੰ ਸਾਰੀ ਗੱਲ ਦੱਸੂਗੀ, ਮੈਂ ਤੇਥੋਂ ਕੋਈ ਲੁਕੋ ਨਹੀਂ ਰੱਖਦੀ ਹੈਗੀ। ਧਿਆਨ ਨਾਲ ਸੁਣੀ ਪੁੱਤ ਮੇਰੀ ਗੱਲ। ਮੈਂ ਤੇਥੋਂ ਲੁਕੋ ਰੱਖਦੀ ਸੀਗੀ, ਮੈਂ ਤੇਥੋਂ ਨਫ਼ਰਤ ਵੀ ਕਰਦੀ ਸੀਗੀ।
ਹਾਂ ਮੰਮੀ।
ਹੈਂ, ਮੈਂ ਤੈਨੂੰ ਇਹ ਗੱਲ ਕਹਿਣੀ ਆ ਵੀ ਦੇਖ, ਪਹਿਲਾਂ ਸੁਖਮਣੀ ਨਾਲ ਵਿਆਹ ਹੋਇਆ ਸੀ।
ਕਿਹਦਾ ਮੰਮੀ? ਸੁਖਮਣੀ ਨੂੰ?
ਗੁਰਵਿੰਦਰ ਦਾ ਆਪਣੇ ਦਾ।
ਗੁਰਵਿੰਦਰ ਦਾ ਵਿਆਹ ਹੋਇਆ ਸੀ?
ਹਾਂ।
ਇਹਦਾ ਮਤਲਬ ਵੀ ਜਿਹੜੇ ਲੋਕ ਕਹਿੰਦੇ ਸੀ ਸੱਚ ਸੀ?
ਹਾਂ ਪੁੱਤ, ਜਮਾ ਸੱਚ ਸੀਗਾ।
ਵੀ ਗੁਰਵਿੰਦਰ ਪਹਿਲਾਂ ਵੀ ਵਿਆਹਿਆ ਹੋਇਆ ਸੀਗਾ?
ਹਾਂ ਪੁੱਤ, ਵਿਆਹਿਆ ਹੋਇਆ ਸੀਗਾ।
ਅੱਛਾ ਮੰਮੀ, ਅੱਗੇ ਦੱਸੋ ਫਿਰ।
ਵੀ ਨਾ ਜਿਹੜੀ ਉਹ ਤੇਰੀ ਆਂਟੀ ਨਹੀਂ ਆਉਂਦੀ ਹੁੰਦੀ ਸੀਗੀ, ਤੇ ਉਹਦੀ ਭਤੀਜੀ ਸੀਗੀ।
ਮੰਮੀ?
ਹਾਂ।
ਜਾਣੀ ਗੁਰਵਿੰਦਰ
ਦੂਜਾ ਵਿਆਹ।
ਮੰਮੀ।
ਹਾਂ।
ਤੁਸੀਂ ਇੰਨਾ ਮਾੜਾ ਮੇਰੇ ਨਾਲ ਕਿਵੇਂ ਕਰ ਸਕਦੇ ਹੋ? ਇੰਨੀਆਂ ਗੱਲਾਂ ਤੁਸੀਂ ਕਿਵੇਂ ਮੇਰੇ ਨਾਲ ਲੁਕੋ ਲਈਆਂ? ਤੇ ਗੁਰਵਿੰਦਰ ਹੁਣ ਐਡਾ ਵੱਡਾ ਧੋਖਾ ਕੀਤਾ ਮੇਰੇ ਨਾਲ।
ਫਿਰ ਮੈਂ ਤੈਨੂੰ ਦੱਸਦੀ ਆ ਪੁੱਤ, ਅੱਗੇ ਮੇਰੀਆਂ ਗੱਲਾਂ ਸੁਣੀ ਜਾਈ ਤੂੰ। ਕੋਈ ਨਾ, ਦਿਲ ਤੇ ਪੱਥਰ ਰੱਖ, ਮੈਂ ਤੈਨੂੰ ਤਾਂ ਦੱਸਦੀ ਆ। ਮੈਨੂੰ ਐ ਤੀ ਤਾਂ ਮੈਂ ਤੈਨੂੰ ਭੇਜ ਦਿੱਤੀ ਉਦੋਂ ਵੀ ਗੁਰਵਿੰਦਰ ਕਿਤੇ ਸੁਧਰ ਜੂਗਾ, ਵੀ ਤੈਨੂੰ ਛੱਡ ਆਊਗਾ। ਮੈਂ ਤੈਥੋਂ ਨਫ਼ਰਤ ਨਹੀਂ ਕਰਦੀ ਤੀ ਪੁੱਤ, ਮੈਂ ਤਾਂ ਤੈਨੂੰ ਉਹੀ ਕਹਿੰਦੀ ਤੀ ਵੀ ਨਫ਼ਰਤ ਕਰਦੀ ਆ ਮੈਂ ਤੈਥੋਂ।
ਮੰਮੀ,
ਹੈਂ?
ਇੰਨਾ ਕੁਛ ਹੋ ਗਿਆ, ਤੁਸੀਂ ਮੈਨੂੰ ਹੁਣ ਦੱਸ ਰਹੇ ਹੋ, ਜਦ ਕਿ ਮੈਂ ਬਿਲਕੁਲ ਬਰਬਾਦ ਹੋ ਗਈ। ਤੁਸੀਂ ਪਹਿਲਾਂ ਕਿਉਂ ਨਹੀਂ ਮੈਨੂੰ ਦੱਸਿਆ ਇਹ ਚੀਜ਼ਾਂ?
ਫਿਰ ਮੈਂ ਤੈਨੂੰ ਦੱਸ ਦਿੱਤੀ ਪੁੱਤ, ਜੇ ਮੈਂ ਦੱਸ ਦਿੱਤੀ ਤੂੰ ਮੇਰਾ ਯਕੀਨ ਨਹੀਂ ਕਰਨਾ ਤੀ, ਤੂੰ ਇਹ ਕਹਿਣਾ ਤੀ ਮੈਨੂੰ ਗੁਰਵਿੰਦਰ ਨਾਲੋਂ ਭੇਜਣਾ ਚਾਹੁੰਦੀ ਆ। ਕਹਿੰਦੀ ਤੀ ਨਾ ਕਹਿੰਦੀ ਤੀ?
ਹਾਂ ਮੰਮੀ।
ਹਾਂ, ਹੁਣ ਮੈਂ ਤੈਨੂੰ ਇਹ ਕਹਿਣੀ ਆ ਵੀ ਦੇਖ, ਵੀ ਜਿਹੜੀ ਤੀਜੀ ਸੀ, ਦੂਜੀ ਸੀਗੀ, ਵੀ ਉਹਦੀ ਭਤੀਜੀ ਸੀਗੀ, ਵੀ ਉਹ ਉਹਦੀ ਮਾਂ ਆ ਗਈ ਸੀਗੀ, ਉਹਦੀ ਮਾਂ ਕਰਦੀ ਸੀ ਗੌਰ। ਮੈਂ ਤੈਨੂੰ ਭੂਆ ਕੋਲੇ ਕਿਉਂ ਭੇਜਿਆ ਸੀਗਾ? ਇਸੇ ਕਰਕੇ ਭੇਜਿਆ ਤੀ ਵੀ ਤੈਨੂੰ ਕਿਸੇ ਗੱਲ ਦਾ ਪਤਾ ਨਾ ਲੱਗ ਜੇ।
ਮੰਮੀ।
ਹਾਂ।
ਮੈਨੂੰ ਇੱਕ ਗੱਲ ਸਮਝ ਨਹੀਂ ਆਈ ਵੀ ਪਹਿਲਾ ਵਿਆਹ ਕੀਤਾ ਗੁਰਮਨ ਨੇ।
ਹਾਂ।
ਉਹ ਕਿੱਥੇ ਕਰਤੀ ਫਿਰ ਉਹਨੇ?
ਉਹ ਤਾਂ ਬਾਗੀ, ਉਹ ਤਾਂ ਇਹਨੂੰ ਛੱਡ ਕੇ ਬਾਗੀ ਸੀ।
ਆਪੇ ਵਗ ਗਈ ਸੀ?
ਆਪੇ ਬਾਗੀ ਸੀ।
ਤੇ ਦੂਜੀ?
ਦੂਜੀ ਉਹ ਇਹਦੇ ਨਾਲ ਪਤਾ ਨਹੀਂ ਕਿੱਧਰ ਗਈ ਸੀ, ਜਿੱਥੇ ਤੈਨੂੰ ਲੈ ਕੇ ਆਇਆ ਪੁੱਤ ਸ਼ਿਮਲੇ 'ਚ, ਉੱਥੇ ਗਏ ਸੀ ਦੋਨੇ, ਚੰਡੀਗੜ੍ਹ ਘੁੰਮਣ ਗਏ ਸੀਗੇ। ਰਾਹ 'ਚ ਮੈਨੂੰ ਨਹੀਂ ਪਤਾ ਕੀ ਬਣਿਆ ਕੀ ਨਾ ਬਣਿਆ, ਗੁਰਵਿੰਦਰ ਨੇ ਮੇਰੇ ਕੋਲੇ ਸੱਚ ਨਹੀਂ ਦੱਸਿਆ।
ਮੰਮੀ।
ਹਾਂ।
ਉਹ ਪਹਿਲਾਂ ਵਾਲੀ ਕਿਉਂ ਛੱਡ ਕੇ ਗਈ ਆ?
ਪਹਿਲਾਂ ਵਾਲੀ ਥੋੜੀ ਜਿਹੀ ਉਹ ਲਾਲਚ ਕਰਦੀ ਸੀ ਪੇਕਿਆਂ ਦਾ।
ਨਹੀਂ ਮੰਮੀ, ਤੁਸੀਂ ਹੁਣ ਵੀ ਮੇਰੇ ਤੋਂ ਕੁਝ ਲੁਕੋ ਰਹੇ ਹੋ।
ਨਾ ਨਾ, ਕੋਈ ਨਹੀਂ ਲੁਕੋਇਆ।
ਜਿੰਨਾ ਕਿ ਮੈਨੂੰ ਪਤਾ ਲੱਗਿਆ ਸੀ ਵੀ ਉਹ ਬਹੁਤ ਜ਼ਿਆਦਾ ਨਸ਼ੇ ਕਰਦਾ ਸੀਗਾ, ਕਿਉਂਕਿ ਮਾਂ ਜਿੰਨਾ ਮਰਜ਼ੀ ਮੈਥੋਂ ਕੁਝ ਲੁਕੋ ਲਾ, ਦੁਨੀਆ ਨਹੀਂ ਲੁਕਾਉਂਦੀ ਹੁੰਦੀ, ਇੱਕ ਮਾਂ ਲੁਕੋ ਲੈਂਦੀ ਆ ਉਹਦੇ ਪੁੱਤ ਬਾਰੇ।
ਚੱਲ ਪੁੱਤ, ਮੈਂ ਤੈਨੂੰ ਕਹਿਨੀ ਆ ਵੀ ਨਸ਼ੇ ਕਰਦਾ ਤੀਗਾ, ਮੈਂ ਮਾਂ ਕਹਿ ਨਹੀਂ ਨਾ ਸਕਦੀ ਆਪਦੇ ਮੂੰਹ ਨਾਲ ਆਪਦੇ ਪੁੱਤ ਨੂੰ।
ਮਾਂ।
ਤੈਨੂੰ ਪਤਾ ਹੀ ਲੱਗ ਗਿਆ ਜਦੋਂ, ਇਹ ਗੱਲ ਜਮਾਂ ਸੱਚ ਆ।
ਪਰ ਮਾਂ, ਤੁਸੀਂ ਆਪਣੇ ਪੁੱਤ ਬਾਰੇ ਸੋਚਿਆ, ਘੱਟੋ ਘੱਟ ਉਹਨਾਂ ਕੁੜੀਆਂ ਬਾਰੇ ਸੋਚਦੇ ਜਿਨ੍ਹਾਂ ਦੀ ਜ਼ਿੰਦਗੀ ਤੁਹਾਡੇ ਪੁੱਤ ਖਰਾਬ ਕਰ ਰਿਹਾ ਸੀ। ਕਾਸ਼ ਤੁਸੀਂ ਇੱਕ ਮਾਂ ਉਹਨਾਂ ਦੀ ਵੀ ਬਣੇ ਹੁੰਦੇ, ਆਪਦੇ ਪੁੱਤ ਬਾਰੇ ਨਾ ਸੋਚ ਕੇ ਉਹਨਾਂ ਬਾਰੇ ਸੋਚ ਲੈਂਦੇ ਤਾਂ ਇੰਨੇ ਘਰ ਤਬਾਹ ਨਹੀਂ ਸੀ ਹੁੰਦੇ। ਤੁਹਾਨੂੰ ਪਤਾ ਅੱਜ ਜਿਹੜਾ ਤੁਹਾਡਾ ਪੁੱਤ ਆਪਣੇ ਕੋਲ ਨਹੀਂ ਹੈਗਾ, ਕੀ ਪਤਾ ਕਿਸ ਘਰ ਦੀ ਬਦਦੁਆ ਉਹਨੂੰ ਲੱਗੀ ਆ। ਸਮਝ ਸਕਦੇ ਹੋ ਇਸ ਗੱਲ ਨੂੰ ਤੁਸੀਂ?
ਸਮਝ ਸਕਦੀ ਪੁੱਤ ਮੈਂ ਜਮਾਂ ਨਹੀਂ ਉਹ ਕਰ ਸਕਦੀ, ਮੈਂ ਇਹ ਗੱਲਾਂ ਭੁੱਲ ਨਹੀਂ ਨਾ ਸਕਦੀ ਹੈਗੀ ਗੀ। ਅੱਜ ਵੀ ਮੇਰੇ ਨਾਲ ਬਣੀ ਆ, ਕੱਲ ਨੂੰ ਉਹਨਾਂ ਦੀਆਂ ਮਾਵਾਂ ਵੀ ਬਰਬਾਦ ਕਰੀਆਂ ਤੀ ਉਹਨੇ, ਉਹ ਵੀ ਰੋਂਦੀਆਂ ਤੀ ਵਿਚਾਰੀਆਂ। ਹੁਣ ਮੈਨੂੰ ਨਹੀਂ ਪਤਾ ਉਹ ਕੁੜੀ ਨੂੰ ਕਿੱਥੇ ਕਰਿਆ ਆ, ਕਿਵੇਂ ਕੁਛ ਕਰਿਆ, ਕਿਵੇਂ ਭੱਜ ਗਈ, ਕੀ ਹੋਇਆ ਕੀ ਨਾ ਹੋਇਆ ਪੁੱਤ, ਇਸ ਗੱਲ ਬਾਰੇ ਮੈਨੂੰ ਕੋਈ ਪਤਾ ਨਹੀਂਗਾ।
ਪਰ ਮੈਨੂੰ ਹੁਣ ਸਾਰਾ ਪਤਾ ਲੱਗ ਗਿਆ ਇਸ ਚੀਜ਼ ਦਾ ਵੀ ਮੈਨੂੰ ਉਹ ਇੱਥੇ ਕਿਉਂ ਨਹੀਂ ਲਿਆਉਣਾ ਚਾਹੁੰਦਾ ਸੀ ਪਿੰਡ ਵਿੱਚ, ਸਿਰਫ ਐਸੇ ਕਰਕੇ ਵੀ ਉਹਦੀ ਕਾਲੀ ਕਰਤੂਤਾਂ ਮੇਰੇ ਸਾਹਮਣੇ ਨਾ ਆ ਜਾਣ, ਤਾਂ ਕਰਕੇ। ਮੰਮੀ।
ਮੈਂ ਤੈਨੂੰ
ਮੈਂ ਵੀ ਇੱਕ ਗੱਲ ਤੁਹਾਡੇ ਤੋਂ ਲੁਕੋਈ ਆ।
ਹਾਂ ਪੁੱਤ।
ਦੱਸਿਆ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਸੀ। ਮੈਂ ਤੇ ਗੁਰਮਨ ਨੇ ਉੱਥੇ ਵਿਆਹ ਕਰਾ ਲਿਆ ਸੀਗਾ ਤੇ ਉਹ ਇੱਥੇ ਆਉਣਾ ਨਹੀਂ ਚਾਹੁੰਦਾ ਸੀਗਾ ਮੈਨੂੰ ਲੈ ਕੇ, ਪਰ ਮੇਰਾ ਦਿਲ ਸੀ ਵੀ ਮੈਂ ਮਾਂ ਪਿਓ ਨੂੰ ਮਿਲਾਂ ਆ ਕੇ। ਮਾਂ, ਮੇਰਾ ਕੋਈ ਨਹੀਂ ਹੈਗਾ, ਮੈਂ ਤੁਹਾਨੂੰ ਆਪਣੀ ਮਾਂ ਸਮਝਿਆ ਸੀ, ਪਰ ਤੁਹਾਡੀਆਂ ਆਹ ਗੱਲਾਂ ਸੁਣ ਕੇ ਨਾ ਮੇਰਾ ਹੁਣ ਮਨ ਖੱਟਾ ਬਹੁਤ ਹੋ ਗਿਆ ਤੁਹਾਡੇ ਤੋਂ।
ਠੀਕ ਆ ਪੁੱਤ, ਮੈਂ ਤੈਨੂੰ ਜਮਾਂ ਨਾ ਪੁੱਤ, ਮੈਂ ਤੈਨੂੰ ਧੀ ਬਣਾ ਕੇ ਰੱਖੂੰਗੀ, ਮੇਰੀ ਧੀ ਬਣ ਕੇ ਰਹੀ ਤੂੰ। ਮੇਰਾ ਬਹੁਤ ਮਨ ਔਖਾ, ਮੈਂ ਬਹੁਤ ਦੁਖੀ ਆਂਗੀ, ਮੈਂ ਸਾਰਾ ਥੱਕ ਕੇ ਆਈ ਆਂਗੀ ਸਰਪੰਚ।
ਪਰ ਮਾਂ।
ਹੁਣ ਮੈਨੂੰ ਧੋਖਾ ਨਾ ਦੇ ਤੂੰ।
ਨਹੀਂ।
ਦਿੰਦੀ ਤਾਂ ਨਹੀਂ ਧੋਖਾ ਮੈਨੂੰ?
ਮੈਂ ਕੁਝ ਨਹੀਂ ਕਰ ਸਕਦੀ।
ਹਾਂ, ਮੈਨੂੰ ਧੋਖਾ ਨਾ ਦੇਈਂ ਪੁੱਤ ਬਣ ਕੇ।
ਨਹੀਂ, ਮੈਂ ਕੁਝ ਨਹੀਂ ਕਰ ਸਕਦੀ ਹੁਣ। ਮੈਂ ਹੁਣ ਜਾ ਰਹੀ ਹਾਂ।
ਨਾ ਪੁੱਤ।
ਨਹੀਂ, ਮੈਂ ਸਭ ਕੁਝ ਛੱਡ ਕੇ ਜਾ ਰਹੀ ਹਾਂ ਹੁਣ।
ਨਾ ਪੁੱਤ, ਨਾ ਜਾ ਤੂੰ, ਬਹਿ ਜਾ ਬਸ, ਮੇਰੇ ਕੋਲੇ ਰਹਿ ਤੂੰ, ਮੇਰਾ ਕੋਈ ਨਹੀਂ ਹੈਗਾ ਗਾ, ਤੂੰ ਹੀ ਮੇਰਾ ਸਹਾਰਾ।
ਨਹੀਂ।
ਐ ਨਾ ਕਰ।
ਮੈਂ ਨਹੀਂ ਰਹਿ ਸਕਦੀ ਤੁਹਾਡੇ ਨਾਲ, ਕਿਉਂਕਿ ਤੁਸੀਂ ਹਰ ਇੱਕ ਗੱਲ ਮੈਥੋਂ ਲੁਕੋਈ ਹੈਗੀ।
ਹੁਣ ਤਾਂ ਮੈਂ ਤੈਨੂੰ ਸਾਰੀਆਂ ਗੱਲਾਂ ਮੂਹਰੇ ਰੱਖਤੀਆਂ। ਮੈਂ ਕੋਈ ਰੱਖੀ?
ਨਹੀਂ, ਨਹੀਂ।
ਬਹਿ ਜਾ ਪੁੱਤ।
ਨਹੀਂ, ਹੁਣ ਮੈਂ ਰਹਿ ਨਹੀਂ ਸਕਦੀ।
ਚਲੋ, ਮਰਜ਼ੀ ਆ ਭਾਈ ਤੇਰੀ। ਕੱਲਿਆਂ ਨਹੀਂ ਰਹਿਣਾ ਗਾ। ਖਬਰਾਂ ਮਨ ਦੇ ਵਿੱਚ ਕਾਮਲੀ ਜੇ ਦਇਆ ਆ ਜੇ, ਮੁੜੀ ਆਵੇ।
ਅਮਰਜੀਤ ਬੈਠੀ ਤਾਂ ਹੈਗੀ ਆ ਘਰੇ। ਹੋਰ ਕਿਵੇਂ ਭੈਣੇ?
ਹਾਂ ਭੈਣੇ, ਠੀਕ ਆ।
ਕਿਵੇਂ ਢਿੱਲੀ ਜਿਹੀ ਬੈਠੀ ਆ, ਕੀ ਹੋ ਗਿਆ?
ਢਿੱਲੀ ਹੋਈ ਬੈਠਣਾ ਹੁਣ, ਹੋਰ ਕੀ ਕਰਨਾ।
ਹਾਂ, ਤੁਰ ਫਿਰ ਆਇਆ ਕਰ ਕਿਸੇ ਕੋਲ।
ਕਿੱਧਰ ਜਾਵਾਂ, ਜੀ ਨਹੀਂ ਕਰਦਾ ਭੈਣੇ ਕਿਸੇ ਪਾਸੇ ਜਾਣ ਨੂੰ।
ਅੱਛਾ।
ਨਾ।
ਤੇ ਫਿਰ ਇਹ ਪਿੰਡ ਛੱਡ ਕੇ ਉਰੇ ਆ ਗਈ ਹੈਂ?
ਜਦੋਂ ਆਂਢ ਗੁਆਂਢ ਤਾਨੇ ਮਿਹਣੇ, ਤੇਰੇ ਮੁੰਡੇ ਨੇ ਆਹ ਕੀਤਾ, ਤੇਰੇ ਮੁੰਡੇ ਨੇ ਵਾਹ ਕੀਤਾ।
ਫਿਰ ਲੋਕਾਂ ਨੇ ਤਾਂ ਹੁਣ ਤਾਨੇ ਮਿਹਣੇ ਮਾਰਨੇ ਸੀ, ਜਦੋਂ ਐਡੇ ਐਡੇ ਕਾਂਡ ਤਾਂ ਉਹ ਕਰਦਾ ਸੀਗਾ। ਹੁਣ ਮੇਰੇ ਵਾਲੀ ਭਤੀਜੀ ਦਾ ਨਹੀਂ ਪਤਾ ਲੱਗਿਆ, ਲੈ ਦੱਸ ਖਾਨੇ ਕਿੱਥੇ ਤੋਰੀ ਹੈ ਕਿੱਥੇ ਨਾ।
ਕੀ ਕਰਾਂ ਮੈਂ, ਕਿਹੜਾ ਕੰਜਰ ਦੇ ਢਿੱਡ 'ਚ ਘੋਲ ਕੇ ਪਾ ਦਾਂ ਕੁਛ? ਹੈਂ, ਉਹ ਵੱਡੀ ਨੂੰਹ ਦਾ ਨਹੀਂ ਪਤਾ ਲੱਗਦਾ ਹੈਗਾ ਗਾ, ਪਤਾ ਤਾਂ ਪੇਕੀ ਬਾਗੀ।
ਹਾਂ।
ਪਤਾ ਨਹੀਂ ਕਿਤੇ ਰਿਸ਼ਤੇਦਾਰੀ 'ਚ ਬਾਗੀ, ਨਾ ਮੈਨੂੰ ਦੱਸ ਕੇ ਗਈ।
ਮੈਨੂੰ ਤਾਂ ਸਰਪੰਚ ਤੋਂ ਪਤਾ ਲੱਗਿਆ ਵੀ ਤੂੰ ਉਰੇ ਆ ਗਈ। ਮੈਂ ਤਾਂ ਇੱਥੇ ਭਾਬੀ ਉਹਨਾਂ ਕੋਲ ਆਈ ਸੀਗੀ ਕੱਲ।
ਅੱਛਾ, ਚੱਲ ਵਧੀਆ ਮਿਲ
ਮੈਂ ਚੱਲ ਮੈਂ ਉਹਨਾਂ ਨੂੰ ਦੱਸਿਆ ਮੈਂ ਵੀ ਭਈ ਇਹ ਹਾਂ ਉਦਣ ਭਾਬੀ ਲੜ ਕੇ ਜੇ ਗਈ ਸੀ ਔਖੇ ਜੇ ਮਨ ਨਾਲ।
ਹਾਂ।
ਗੁੱਸੇ ਜੇ ਹੋ ਕੇ ਮੰਨ ਲਾ ਗਈ ਸੀਗੀ ਵੀ ਕੁੜੀ ਮੇਰੇ ਤੋਂ ਬਿਨਾਂ ਪੁੱਛੇ ਤੋਰਤੀ ਇਹਨੇ।
ਹਾਂ।
ਮੈਂ ਉਹਨੂੰ ਕਹਿਤਾ ਸੀਗਾ, ਮੈਂ ਚੱਲ ਬਈ ਮੈਂ ਆ ਕੇ ਜਾਊਂਗੀ ਘਰੇ ਵੀ ਚੱਲ ਜਦੋਂ ਜਵਾਕ ਆ ਗਏ। ਹੁਣ ਜਵਾਕ ਤਾਂ ਆਏ ਨਹੀਂ, ਮੈਂ ਚੱਲ ਮੈਂ ਗੇੜਾ ਮਾਰ ਆਉਣੀ ਆ, ਉੱਥੇ ਜਿੰਦਾ ਲੱਗਿਆ ਹੋਇਆ ਸੀਗਾ। ਗਾਂਹ ਜਿੰਦਾ ਭੰਨ ਕੇ ਤਾਂ ਮੈਂ ਅੰਦਰ ਵੜੀ ਤੋੜ ਕੇ ਜਿੰਦਾ।
ਅੱਛਾ।
ਨਾ ਭਾਬੀ ਘਰੇ ਨਾ ਵੀਰਾ ਘਰੇ, ਪਤਾ ਨਹੀਂ ਕਿੱਧਰ ਖਾਨੇ ਕੁੜੀ ਨੂੰ ਭਾਲਦੇ ਫਿਰਦੇ ਨੇ। ਕੁਛ ਦੱਸਿਆ ਵੀ ਨਹੀਂ ਮੈਨੂੰ ਉਹਨਾਂ ਨੇ।
ਕੁੜੀ ਨੂੰ ਭਾਲਦੇ ਫਿਰਦੇ ਨੇ?
ਕੀ ਪਤਾ ਹੁਣ ਕੁੜੀ ਨੂੰ ਭਾਲਦੇ ਹੋਣਗੇ ਮੇਰੇ ਤੋਂ ਬਿਨਾਂ ਬਿਨਾਂ।
ਮੈਂ ਐ ਕਹਿਨੀ ਆ, ਜੋ ਤੇਰੇ ਕੋਲ ਰਹਿੰਦੀ ਤੀ, ਕੋਈ ਗੈਰ ਫੋਨ ਫਾਨ ਤਾਂ ਨਹੀਂ ਉਹਦੇ
ਹਾਂ। ਕੋਈ ਉਹਦੇ ਕੋਲ ਫੋਨ ਹੀ ਨਹੀਂ ਸੀ, ਫੋਨ ਆਉਣਾ ਕਿੱਥੋਂ ਸੀਗਾ ਉਹਦੇ ਕੋਲ?
ਫਿਰ ਐ ਕਿੱਧਰ ਵਗ ਗਈ ਉਹ?
ਕੀ ਪਤਾ ਹੁਣ। ਹੁਣ ਤੇਰੇ ਵਾਲੇ ਮੁੰਡੇ ਜਿਹਦਾ ਕੋਈ ਮੂੰਹ ਸਿਰ ਹੋਇਆ ਨਹੀਂ ਕਿਤੇ, ਪਤਾ ਲੱਗਿਆ ਨਹੀਂ ਉਹਦਾ?
ਉਹਦਾ ਕੋਈ ਪਤਾ ਨਹੀਂ ਮੈਨੂੰ, ਕੋਈ ਪਤਾ ਨਹੀਂ।
ਜੇ ਤਾਂ ਹੁਣ ਉਹ ਕੋਈ ਥਾਂ ਟਿਕਾਣਾ ਦੱਸੂਗਾ ਤਾਂ ਕਿਤੇ ਕੁੜੀ ਲੱਭੂਗੀ, ਤਾਂ ਕੁੜੀ ਦਾ ਵੀ ਨਹੀਂ ਪਤਾ ਲੱਗਣਾ। ਤੇ ਉਹ ਕਿੱਧਰ ਗਈ ਹੁਣ ਤੇਰੀ ਫਰੈਂਡ ਫਰੁੰਡ ਜੀ, ਉਹਦਾ ਨਹੀਂ ਫੋਨ ਫਾਨ ਆਇਆ?
ਨਾ, ਫਰੈਂਡ ਮੇਰੇ ਕੋਲੇ ਆ ਗਈ। ਫਰੈਂਡ ਆਪਦੀ ਭੂਆ ਕੋਲੇ ਗਈ ਹੋਈ ਸੀਗੀ।
ਅੱਛਾ।
ਹਾਂ, ਤੇ
ਬਾਹਲੀ ਦੱਸ ਲੈ, ਉਹ ਵੀ ਊਈਂ ਕੁਮਾਰੀ ਹੁੰਦੀ, ਉਹ ਪਵਾਈ ਫਿਰਦੀ ਹੈਗੀ।
ਨਾ ਨੀ ਭੈਣੇ, ਐ ਨਾ
ਮੂੰਹ ਕਾਲਾ ਕਰਾਈ ਫਿਰਦੀ ਹੈਗੀ, ਉਹਨੂੰ ਸ਼ਰਮ ਹੀ ਨਹੀਂ ਆਉਂਦੀ ਹੈਗੀ। ਹੁਣ ਉੱਥੇ ਭੂਆ ਕੋਲ ਕਿਵੇਂ ਰਹਿੰਦੀ ਹੋਊਗੀ? ਅਗਲਾ ਕੀ ਕਹਿੰਦਾ ਹੋਊਗਾ ਵੀ ਕਿਹਦਾ ਬੱਚਾ ਲਈ ਫਿਰਦੀ ਆ ਇਹ?
ਭੂਆ ਕੋਲੇ ਰਿਸ਼ਤੇਦਾਰੀ ਚ ਗਈ ਆ ਭੈਣੇ, ਉਹੀ ਮੇਰਾ ਪੁੱਤ ਆ, ਉਹੀ ਸਭ ਕੁਛ ਆ ਭੈਣੇ, ਮੰਦਾ ਚੰਗਾ ਨਾ ਬੋਲ ਉਹਨੂੰ, ਮੈਂ ਤੈਨੂੰ ਦੱਸਤੀ ਗੱਲ।
ਅਗੇ ਚੰਗਾ ਮੰਦਾ ਨਾ ਬੋਲ।
ਹਾਂ।
ਆ ਉਹੀ ਹੈਗੀ ਉਹ ਜਿਹੜੀ ਤੇਰੇ ਪੁੱਤ ਨੂੰ ਪੱਟ ਕੇ ਬਰਬਾਦ ਕਰਕੇ ਧਰਤਾ।
ਮੇਰੇ ਪੁੱਤ ਨੇ ਉਹ ਬਰਬਾਦ ਕੀਤੀ ਆ, ਉਹਨੇ ਨਹੀਂ ਕੀਤੀ ਹੈਗੀ।
ਤੇਰੇ ਪੁੱਤ ਨੇ ਨਹੀਂ ਉਹ ਬਰਬਾਦ ਕੀਤੀ ਹੈਗੀ।
ਨਹੀਂ।
ਹਾਂ, ਤੇ ਉਹਨੇ ਜੇ ਉੱਥੇ ਬਾਹਰ ਉਹਨੂੰ ਪੜ੍ਹਾਓ ਕੇ ਪੈਸਿਆਂ ਦੇ ਲਾਲਚ ਵਿੱਚ ਉਹਦੇ ਨਾਲ ਵਿਆਹ ਕਰਾਇਆ, ਤੈਨੂੰ ਤਾਂ ਇਹ ਗੱਲ ਦਾ ਵੀ ਨਹੀਂ ਪਤਾ ਹੋਣਾ ਵੀ ਵਿਆਹ ਕਰਾਇਆ ਕਿ ਨਹੀਂ ਕਰਾਇਆ।
ਨਾ, ਹੁਣ ਮੈਨੂੰ ਦੱਸਤਾ ਤੀ ਉਹਨੇ ਵਿਆਹ ਕਰਾ ਲਿਆ।
ਹੁਣ ਬੰਨ ਵੱਟਣੇ ਲਾਈ ਗਈਆਂ ਉਹਦੇ।
ਹੁਣ ਨੀ। ਨਾ ਭੈਣੇ, ਵਿਆਹ ਕਰਾ ਲਿਆ। ਮੇਰੀ ਨੂੰਹ ਨੂੰ ਦੇਖ, ਮੇਰਾ ਪੁੱਤ ਉਹੀ ਆ, ਉਹੀ ਮੇਰੀ ਧੀ ਆ, ਉਹੀ ਮੇਰਾ ਸਭ ਕੁਛ ਆ।
ਹੁਣ ਸਾਥੀਆਂ ਫੇਰਦੀ ਆ, ਲੈ ਦੱਸ। ਉਹ ਕਹਿੰਦੀ ਸੀ ਇਹਦੀ ਫਰੈਂਡ ਰੱਖੀ ਆ ਇਹਨੇ, ਫਲਾਨਾ ਰੱਖਿਆ, ਹੁਣ ਸਾਥੀਆਂ ਫੇਰਦੀ ਆ।
ਨਾ ਭੈਣੇ, ਫਰੈਂਡ ਫਰੁੰਡ ਨਹੀਂ ਹੈਗੀ, ਮੇਰੀ ਨੂੰਹ ਆ ਗਈ, ਉਹ ਮੇਰਾ ਪੁੱਤ ਹੈਗਾ, ਸਮਝ ਲੈ।
ਹਾਂ।
ਇੰਨੀ ਗੱਲ ਨਾ ਬੋਲ ਭੈਣੇ ਮੇਰੀ ਨੂੰਹ ਨੂੰ। ਜੇ ਇੰਨੇ ਹੀ ਜੇ ਕੰਜਰ ਆ ਜਾ ਗਿਆ ਤਾਂ ਤੁਹਾਡੇ ਵਰਗੇ ਵਿਆਹ ਕਰਾ
ਚੱਲ ਚੰਗਾ ਰੋਣਾ, ਮੈਂ ਤੈਨੂੰ ਰਵਾਉਣ ਨਹੀਂ ਆਈ ਹੈਗੀ ਉਰੇ, ਚੁੱਪ ਕਰ ਜਾ, ਚੁੱਪ ਕਰ ਜਾ। ਮੈਂ ਤੈਨੂੰ ਰਵਾਉਣ ਨਹੀਂ ਆਈ, ਮੈਂ ਤਾਂ ਤੈਨੂੰ ਐ ਪੁੱਛਦੀ ਵੀ ਮੁੰਡੇ ਦਾ ਪਤਾ ਲੱਗਿਆ ਕਿਤੇ ਕਿ ਨਾ? ਮੈਂ ਤਾਂ ਐ ਪੁੱਛਦੀ।
ਮੈਨੂੰ ਕੋਈ ਪਤਾ ਨਹੀਂ ਲੱਗਿਆ ਗਾ। ਜੇ ਮੈਨੂੰ ਪਤਾ ਲੱਗ ਜਾਂਦਾ ਮੈਂ ਉਰੇ ਕਾਹਨੂੰ ਆਉਂਦੀ।
ਚੱਲ ਕੋਈ ਨਾ। ਹਾਂ, ਨਹੀਂ ਆ ਤਾਂ ਬੂ ਮੈਂ ਮਰ ਜਾ, ਆ ਫਰੈਂਡ ਜੀ ਤਾਂ ਅੰਦਰ ਵੜੀ ਫਿਰਦੀ ਸੀਗੀ।
ਨਾ ਐ ਨਾ ਕਹਿ ਭੈਣੇ, ਮੇਰੀ ਧੀ ਆ ਗਈ ਇਹ, ਐ ਨਹੀਂ ਕਹਿੰਦੇ ਹੁੰਦੇਗੇ।
ਨਹੀਂ ਤੈਨੂੰ ਸ਼ਰਮ ਹੀ ਨਹੀਂ ਆਈ ਹੈ? ਤੂੰ ਕੁਮਾਰੀ ਨਾਲ ਤਾਂ ਹੋਣਾ ਹੋਣਾ ਦੱਸਤਾ ਉਹਨੂੰ ਵੀ ਮੈਂ ਵਿਆਹ ਕਰਾਇਆ ਸੀ ਪਹਿਲਾਂ, ਕਦੇ ਆਹ ਕਿਹਦਾ ਬੱਚਾ ਜਿਹਾ ਚੱਕੀ ਫਿਰਦੀ ਆ?
ਤੁਹਾਨੂੰ ਕੀ ਲੱਗਦਾ ਮੈਂ ਉਹੀ ਤੁਰੀ ਫਿਰਦੀ ਆ?
ਮੈਨੂੰ ਤਾਂ ਨਹੀਂ ਲੱਗਦਾ ਇਹ ਵੀ ਗੁਰਵਿੰਦਰ ਦਾਗਾ। ਮੈਨੂੰ ਤਾਂ ਲੱਗਦਾ ਤੂੰ ਜਿੱਥੇ ਇਹਨੇ ਛੱਡੀ ਹੋਈ ਤੇ ਆਪਣੀ ਨਣਦ ਕੋਲ ਉਹਦੇ ਮੁੰਡੇ ਨੂੰ ਫਸਾ ਲਿਆ ਹੋਊਗਾ ਤੈਂ।
ਮੇਰੀ ਗੱਲ ਸੁਣੋ।
ਹਾਂ।
ਮੈਂ ਇਹੋ ਜਿਹੀ ਵਹਿ ਜਿਹੀ ਨਹੀਂ ਹੈਗੀ ਜਿਹੇ ਤੁਸੀਂ ਸੋਚ ਰਹੇ ਹੋ।
ਨਹੀਂ ਬੱਸ ਕਰ ਨੀ ਵੱਡੀਏ ਸ਼ਹਿਰ ਨੇ, ਜਿੰਨੀ ਤੂੰ ਨਾ ਉੱਪਰ ਆ, ਉਨੀ ਤੂੰ ਥੱਲੇ ਧਰਤੀ ਚ ਆ।
ਨੀ ਭੈਣੇ।
ਹਾਂ।
ਹਾੜੇ ਤੇਰੇ ਮੂਹਰੇ ਬੰਨੇ ਹੱਥ, ਤੂੰ ਆਪਦਾ ਜਾ, ਜਾ।
ਜੇ ਹੁਣ ਮੈਂ ਸੱਚੀ ਸੁਣਾਉਣ ਲੱਗੀ ਹੁਣ ਮੈਂ ਜਾ।
ਨਾ ਨਾ, ਤੂੰ ਆਪਦਾ ਜਾ, ਤੂੰ ਜਾ ਇੱਥੋਂ, ਚੱਲ ਜਾ।
ਤੈਨੂੰ ਲੱਗੂ ਪਤਾ ਫਿਰ।
ਨਾ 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 ਨਾ, ਇਹ ਮੇਰਾ ਪੁੱਤ ਆ।
ਅਮਰਜੀਤ, ਤੂੰ ਹਲੇ ਵੀ ਨਹੀਂ ਹਟਦੀ। ਤੂੰ ਹਜੇ ਵੀ ਨਹੀਂ ਹਟਦੀ, ਕਿਹਦੇ ਸਿਰ ਤੇ ਬਿਠਾਏਂਗੀ ਇਹਨੂੰ?
ਨਾ ਨਾ, ਜਾ ਜਾ ਤੂੰ ਬਸ ਜਾ।
ਤੂੰ ਬਿਠਾਏਂਗੀ ਕਿਹਦੇ ਸਿਰ ਤੇ? ਤੇਰਾ ਤੇਰਾ ਗੁਰਵਿੰਦਰ ਆਊਗਾ ਵਾਪਸ?
ਦੇਖ ਪੁੱਤ, ਐ ਤਾਨੇ ਦਿੰਦੀਆਂ ਨੇ ਮੈਨੂੰ।
ਉਹ ਨਹੀਂ ਆਉਂਦਾ ਹੁਣ, ਉਹ ਤਾਂ ਨਸ਼ੇ ਕਰਨ ਲੱਗ ਗਿਆ, ਹੁਣ ਨਹੀਂ ਉਹ ਆਉਂਦਾ ਹੈਗਾ।
ਹਾਂ, ਆਊਗਾ ਮੇਰਾ ਗੁਰਵਿੰਦਰ। ਹਾਂ, ਤੂੰ ਜਾ, ਤੂੰ ਜਾ ਆਪਦਾ, ਤੂੰ ਜਾ।
ਹਾਂ।
ਦੇਖ ਪੁੱਤ, ਐ ਤਾਨੇ ਦਿੰਦੀਆਂ ਨੇ, ਮੈਂ ਤੈਨੂੰ ਐ ਕਹਿੰਦੀ ਆ, ਤੂੰ ਮੇਰੇ ਕੋਲੇ ਰਹਿ, ਤੂੰ ਮੈਨੂੰ ਛੱਡ ਕੇ ਨਾ ਜਾ।
ਹਾਂ ਮੰਮੀ,
ਛੱਡ ਕੇ ਤਾਂ ਨਹੀਂ ਜਾਂਦੀ ਮੈਨੂੰ?
ਮੈਂ ਕਿਤੇ ਤੁਹਾਨੂੰ ਛੱਡ ਕੇ ਨਹੀਂ ਜਾਂਦੀ।
ਹਾਂ, ਮੈਨੂੰ ਲੋਕਾਂ ਦੇ ਮਿਹਣੇ ਝੱਲਣੇ ਪੈਂਦੇ ਨੇਗੇ।
ਨਹੀਂ, ਮੈਂ
ਹਾਂ। ਤੂੰ ਹਾਂ।
ਕਰੀਆਂ ਸਰਪੰਚ, ਆਓ ਬੈਠਾ ਸਰਪੰਚ ਵੀ। ਹੋਰ ਸਰਪੰਚ ਸਾਹਿਬ?
ਠੀਕ ਹੈ ਭਾਈ ਸਾਹਿਬ, ਹੋਰ ਕਿਵੇਂ ਹੋ?
ਘਰੀ ਬੈਠੇ ਹੋ ਅੱਜ?
ਅੱਜ ਬੁਖਾਰ ਜਿਹੀ ਦੀ ਸ਼ਿਕਾਇਤ ਜੀ ਹੋ ਗਈ।
ਹੋਰ ਠੀਕ ਹੋ?
ਠੀਕ ਠਾਕ, ਵਧੀਆ। ਚਾਹ ਮੈਂ ਮੰਗਾਵਾਂ?
ਬਸ ਬਸ, ਹੋਰ ਸਿਹਤ ਠੀਕ ਆ?
ਠੀਕ ਹੈ, ਬਸ ਵਧੀਆ, ਜਿਹੜਾ ਟਾਈਮ ਪਾਸ ਹੁੰਦਾ ਹੈ। ਕਿਵੇਂ ਮਾਰੇ ਗੇੜੇ?
ਬਸ ਗੇੜੇ, ਚੈਕਿੰਗ ਕਰਦੇ ਫਿਰਦੇ ਆ ਘਰਾਂ ਦੀ।
ਕਰੋ ਕਰੋ, ਬਹੁਤ ਕੁਝ ਹੋ ਰਿਹਾ ਹੈ।
ਸਖਤਾਈ ਕਰ ਛੱਡੀ ਆ ਭਗਵੰਤ ਮਾਨ ਸਾਹਿਬ।
ਪੂਰਾ ਖਿੱਚ ਕੇ ਕੰਮ ਕਰੋ, ਮੈਂ ਤੁਹਾਨੂੰ ਦੱਸਾਂ।
ਸਖਤਾਈ ਕਰ ਛੱਡੀ ਆ ਭਗਵੰਤ ਮਾਨ ਸਾਹਿਬ ਨੇ।
ਹਾਂ, ਨਾ ਚਾਹੀਦੀ ਵੀ ਹੈ।
ਹੋਰ ਤੁਹਾਡੇ ਪਿੰਡ 'ਚ ਚਿੱਟੇ ਵਾਲਿਆਂ ਦੇ ਨਾਂ ਆ ਗਏ ਇੱਕ ਦੋ ਜਣਾਂ ਦੇ।
ਬਾਹਲਾ ਕੁਝ ਹੋ ਗਿਆ। ਨਾ ਕਿ ਚੱਕ ਲੋ, ਕਿਸੇ ਮਗਰ ਨਹੀਂ ਆਉਂਦੇ।
ਨਾ ਚੱਕ ਤੇ ਸਾਰੇ, ਸਾਰੇ ਬੰਦੇ ਹੀ ਚੱਕ ਲਏ।
ਧੂੜ ਕੱਢ ਦੋ ਬਸ। ਚੱਕ ਲੈ।
ਇੱਕ ਉਹ ਤੁਹਾਡਾ ਜਿਹੜਾ ਉਹ ਰੌਲਾ ਨਿਪਟਾਇਆ ਸੀ ਆਪਾਂ ਨੇ, ਉਹ ਮੁੰਡਾ ਵੀ ਵਿੱਚ ਹੀ ਆ, ਉਹ ਵੀ ਭੱਜ ਗਿਆ ਕਹਿੰਦੇ।
ਹਾਂ। ਅੱਛਾ।
ਹੁਣ ਵੀ ਭਾਲਦੇ ਫਿਰਦੇ ਆ।
ਪਕੜ ਲਓ ਸਾਰਿਆਂ ਨੂੰ।
ਘਰੇ ਬੁੜੀ ਵੀ ਹੈ ਨਹੀਂ, ਮੈਂ ਜਾ ਕੇ ਆਇਆ ਉਧਰ।
ਉਹ ਬੁੜੀਆਂ ਦਾ ਤਾਂ ਪਤਾ ਨਹੀਂ ਕਿ ਪਹਿਲੀ ਟੱਪੀ ਨੇ ਕਿਸੇ ਪਾਸੇ। ਗੱਲ ਕਰ, ਬੰਦਿਆਂ ਨੂੰ ਫੜੋ ਤੁਸੀਂ ਜਿਹੜੇ ਵੇਚਦੇ ਨੇ ਜਾਂ ਕੁਝ ਕਰਦੇ ਨੇ।
ਮੈਨੂੰ ਆਪ ਲੱਗਦਾ ਵੀ ਬੁੜੀ ਵੀ ਲੁੱਕ ਗਈ ਉਹ।
ਚਲੋ ਦੇਖ ਲਓ ਕੋਈ ਪੁੱਛ ਦੱਸ ਕਰੋ ਫਿਰ।
ਘਰੇ ਜਿੰਦੇ ਜਿੰਦੇ ਲੱਗੇ ਹੋਏ ਨੇ।
ਖਿੱਚ ਕਰ ਦਿਓ ਪੂਰੀ, ਮੈਂ ਤੁਹਾਨੂੰ ਦੱਸਾਂ, ਨਹੀਂ ਫਿਰ ਅਸੀਂ ਵੀ ਕੋਲੜਾ ਖੜਕਾਵਾਂ ਤੁਹਾਡੇ ਤੇ, ਜੇ ਛੱਡਤਾ ਕੋਈ ਬੰਦਾ, ਦੇਖ ਲਿਓ।
ਨਿਗਾਹ 'ਚ ਰੱਖੀ ਆਪਦੇ ਜੇ ਆਏ, ਚੰਗਾ?
ਮੈਂ ਤਾਂ ਤੁਹਾਨੂੰ ਫੜਾ ਦੂੰ ਫੋਨ ਕਰਕੇ ਵੀ ਆ ਜਾਓ।
ਹਾਂ।
ਜਦੋਂ ਕੋਈ ਆ ਗਿਆ।
ਦੇਖ ਲੈ, ਆਪਾਂ ਨੂੰ ਸਰਕਾਰੀ ਬੰਦਿਆਂ ਨੂੰ ਉਹ ਧਿਆਨ ਭਟਕਾਉਂਦੇ ਨੇ ਉਹਨਾਂ ਦਾ। ਬਿਆਨ ਕੁਛ ਦਿੰਦੇ ਨੇ, ਕਰਦੇ ਕੁਛ ਨੇ ਉਹ।
ਆਈ ਅੱਜ ਕੱਲ ਤੈਨੂੰ ਪਤਾ ਬਹੁਤ ਕੁਛ ਕਰ ਰਹੇ, ਪੁਲਿਸ ਨੂੰ ਵੀ ਚਾਰ ਜਣੇ ਨੇ।
ਮੈਂ ਤੇਰੇ ਮੂੰਹ ਨੂੰ ਛੱਡੇ ਨੇ ਸਰਪੰਚਾ ਉਹ।
ਮੇਰੇ ਮੂੰਹ ਨੂੰ ਕਿਉਂ ਛੱਡਦੇ? ਮੈਂ ਤੈਨੂੰ ਕਦੋਂ ਕਿਹਾ ਛੱਡ ਦੇ?
ਜਦ ਤੂੰ ਨਾਲ ਆਇਆ ਸੀ, ਤੂੰ ਹਾਮੀ ਭਰੀ ਸੀ, ਮੈਂ ਤੇਰੇ ਮੂੰਹ ਨੂੰ ਛੱਡਤੇ ਨਹੀਂ, ਮੈਂ ਕਾਹਨੂੰ ਛੱਡ ਦੇ
ਉਦੋਂ ਤਾਂ ਸਹੀ ਤੇ ਹੁਣ ਦੀ ਗੱਲ ਕਰਦਾ ਵੀ ਹੁਣ ਤਾਂ ਨਹੀਂ ਛੱਡਿਆ ਫੜਿਆ ਕੋਈ ਤੇ ਜਿਹੜਾ ਫੜ ਲਿਆ ਹੁਣ ਬਸ ਛੱਡੀ ਨਾ।
ਮੇਰੀ ਗੱਲ ਸੁਣ ਲੈ ਹੁਣ। ਠੀਕ ਆ, ਆਪਣੀ ਹੈਗੀ ਲਿਹਾਜ਼।
ਠੀਕ ਹੈ।
ਠੀਕ ਆ, ਪਰ ਹੁਣ ਜੇ ਮੈਂ ਫੜ ਲਏ, ਮੋਹਨ ਮੱਛੇ ਨਾ ਆਈਂ।
ਮੈਂ ਨਹੀਂ ਆਉਂਦਾ।
ਠੀਕ ਆ ਨਾ?
ਨਾ, ਮੈਂ ਨਹੀਂ ਆਉਂਦਾ।
ਲੱਗਦੀ ਤਾਂ ਮਾਸੀ ਆ। ਸਤਿ ਸ੍ਰੀ ਅਕਾਲ ਮਾਸੀ।
ਹੈਂ?
ਹੈ ਕੀ? ਪੁੱਤ ਤਾਂ ਠੀਕ ਆ, ਜਿੰਦਾ ਲਾ ਕੇ ਉਰੇ ਆ ਕੇ ਲੁੱਕ ਗਏ।
ਨਾ ਪੁੱਤ, ਜਿੰਦਾ ਕਾਹਨੂੰ ਲਾਇਆਗਾ?
ਹੋਰ?
ਮੈਂ ਤਾਂ ਸਰਪੰਚ ਦੇ ਘਰੇ ਬੈਠੀ ਆ ਪੁੱਤ, ਉੱਥੋਂ ਮੈਥੋਂ ਤਾਨੇ ਮਿਹਣੇ ਨਹੀਂ ਝੱਲੇ ਜਾਂਦੇ ਲੋਕਾਂ ਦੇ।
ਤਾਨੇ ਮਿਹਣੇ ਤਾਂ ਨਹੀਂ ਝੱਲੇ ਜਾਂਦੇ, ਤੇਰੇ ਪੁੱਤ ਦਾ ਚਿੱਟੇ 'ਚ ਵੀ ਨਾਂ ਆ ਗਿਆ।
ਹੈਂ?
ਹਾਂ, ਤੂੰ ਕਹਿੰਦੀ।
ਮੇਰਾ ਪੁੱਤ ਦੇਖਿਆ ਗਾ ਤੈਂ ਕਿਤੇ?
ਦੇਖਿਆ ਕੀ, ਭਾਲਦੇ ਉਸੇ ਨੂੰ ਹੀ ਫਿਰਦੇ ਆ, ਸਰਪੰਚ ਕੋਲੇ ਆਇਆ ਸੀ ਮੈਂ, ਤਲਾਹ ਦੇ ਕੇ ਗਿਆ ਉਹਨੂੰ ਮੈਂ।
ਅੱਛਾ, ਪਤਾ ਤੈਨੂੰ ਵੀ ਕਿੱਥੇ ਆਗਾ ਉਹ?
ਕਹਿ ਕੇ ਗਿਆ ਮੈਂ, ਪਤਾ ਕੀ ਹੈ, ਮੈਂ ਭਾਲਦਾ ਫਿਰਦਾ ਸਾਰੇ ਪਿੰਡ 'ਚ।
ਅੱਛਾ ਜੀ।
ਹਾਂ।
ਆ ਜਾ ਪੁੱਤ, ਫਿਰ ਚਾਹ ਪਾਣੀ ਪੀ ਲਈ।
ਚਾਹ ਪਾਣੀ ਤਾਂ ਪਿਆਵਾਂਗੇ ਤੇਰੇ ਪੁੱਤ ਨੂੰ ਵੀ।
ਆਏ ਤਾਂ ਕਹਿਣਾ।
ਆਏ ਹਾਏ ਹਾਏ ਹਾਏ। ਓ ਵਾਹ, ਓ ਗੱਗੂ ਸਿਆਂ। ਮੈਂ ਕੀ ਗੱਲ ਕਰਦੇ ਆ, ਇੱਕ ਗੱਲ ਤਾਂ ਹੈ, ਆ ਮਾਮੀ ਕੋਲੇ ਨਾ ਹੈ ਤਾਂ ਨਜ਼ਾਰੇ, ਚੰਗੀ ਰੋਟੀ, ਆ ਹਾਏ ਹਾਏ, ਮਹਾ ਥਾਲ ਚ ਲੱਗ ਕੇ ਆਉਂਦੀ ਐ, ਚੰਗੀ ਚਾਹ, ਐਵੇਂ ਹੀ ਉੱਥੇ ਭਰਜਾਈ ਆਹ ਕਰ ਲਾ, ਉਹ ਕਰ ਲਾ, ਵੱਡੂ ਖਾਂ ਵੱਡੂ ਖਾਂ ਕਰੀ ਜਾਂਦੀ ਐ। ਜੇ ਸੋਚ ਕੇ ਰਹਿਣ ਦਾ ਫਾਇਦਾ ਤਾਂ ਇੱਥੇ ਹੈ। ਉਹ ਨਾਲੇ ਫੇਰ ਵੀ ਹੁਣ ਤਾਂ ਇਹ ਫਸੇ ਹੋਏ ਆ, ਆਪਾਂ ਨੂੰ ਰੱਖ ਕੇ ਰਾਜੀ ਆ, ਪਰ ਇੱਕ ਗੱਲ ਹੈ, ਆਪਾਂ ਛੇਤੀ ਛੇਤੀ ਮੰਨਣਾ ਨਹੀਂ। ਜਿੰਨਾ ਤੱਕ ਇਹ ਨਾ ਪੈਰੀਂ ਹੱਥ ਨਹੀਂ ਲਾਉਂਦੇ, ਉਨਾ ਤੱਕ ਨਹੀਂ ਆਪਾਂ ਮੰਨਦੇ। ਫੇਰ ਵੀ ਆਖਣ ਨੂੰ ਉਹਨਾਂ ਦੇ ਪ੍ਰਾਹੁਣੇ ਐ। ਹੈਂ? ਆ ਮਾਮੀ ਨਾਲ ਕੌਣ ਆਉਂਦਾ? ਚੱਲ, ਆਉਣ ਦੇ ਕੋਲੇ, ਲੱਗ ਜੂ ਪਤਾ ਕੌਣ ਆ। ਇੱਥੇ ਜਾ ਕੇ ਬਾਈ ਜੀ ਸਿਆਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਜੀ?
ਠੀਕ ਆ। ਆਹ ਕੌਣ ਆ ਮਾਸੀ?
ਬਹਿ ਜਾਓ, ਬਹਿ ਜਾਓ।
ਬਹਿ ਜਾ, ਕੋਈ ਨਾ, ਦੋਹਤਾ ਮੇਰਾ ਇਹ, ਮੇਰੀ ਨਣਦ ਦਾ ਮੁੰਡਾ ਗਾ।
ਅੱਛਾ।
ਹਾਂ।
ਤੇਰਾ ਪੁੱਤ ਕੁੜੀਆਂ ਬੁਲਾਈ ਜਾਂਦਾ, ਤੂੰ ਮੁੰਡੇ ਬੁਲਾਈ ਜਾਂਦੀ ਆ।
ਨਾ ਬੇ ਪੁੱਤ, ਮੇਰੀ ਉਮਰ ਆਹੀ ਜੀ ਗੱਲਾਂ ਕਰਦਾ ਗਾ।
ਉਹ ਐਂ ਕਹਿਣਾ ਵੀ ਰਿਸ਼ਤੇਦਾਰੀਆਂ ਚੋਂ ਉਹ ਭੱਜ ਜਾਂਦਾ ਲੈ ਕੇ।
ਹਾਂ।
ਤੂੰ ਰਿਸ਼ਤੇਦਾਰੀ ਚੋਂ ਲੈ ਆਉਣੀ ਆ ਮੁੰਡਾ ਕੋਈ, ਚੱਲ।
ਉਹ ਇਹ ਤਾਂ ਮੇਰੀ
ਬਾਈ, ਤੂੰ ਕਹਿਣਾ ਕੀ ਚਾਹੁੰਨਾ? ਸਾਫ਼ ਸਾਫ਼ ਬੋਲ ਨਾ।
ਸਾਫ਼ ਸਾਫ਼ ਤਾਂ ਮੈਂ ਸਿੱਧਾ ਹੀ ਕਹਿਣਾ।
ਕੀ ਕਹਿਣਾ ਤੂੰ ਸਿੱਧਾ?
ਹਾਂ, ਵੀ ਇਹਦਾ ਮੁੰਡਾ ਵਗ ਜਾਂਦਾ ਬਾਹਰ ਕੁੜੀ ਲੈ ਕੇ ਭਜਾ ਕੇ, ਤੇ ਰਿਸ਼ਤੇਦਾਰੀ ਚੋਂ 4-5 ਮਹੀਨੇ ਤੇਰੇ ਵਰਗੇ ਨੂੰ ਸੱਦ ਲੈਂਦੀ ਆ।
ਬਾਈ, ਗੱਲ ਸੁਣ ਲੈ, ਰਿਸ਼ਤੇਦਾਰ ਰਿਸ਼ਤੇਦਾਰ ਦੇ ਕੰਮ ਆਉਂਦਾ ਹੁੰਦਾ, ਠੀਕ ਹੈ ਨਾ?
ਕੰਮ ਤਾਂ ਆਉਂਦਾ।
ਕੋਈ ਨਹੀਂ ਤੁਰਿਆ ਫਿਰਦਾ ਰਹਿੰਦਾ।
ਕੰਮ ਤਾਂ ਆਉਂਦਾ ਹੁੰਦਾ। ਤੇਰੇ ਵਰਗੇ ਨੂੰ ਅਸੀਂ ਜੇਬ ਕਤਰੇ 'ਚ ਵੀ ਫੜ ਲੈਂਦੇ ਆ। ਤੈਨੂੰ ਐਂ ਪਤਾ ਹੈ ਕੌਣ ਆ ਮੈਂ?
ਕੋਈ ਮਰਜ਼ੀ ਹੋਵੇ, ਮੈਨੂੰ ਕੀ? ਤੂੰ ਮੇਰੇ ਬਾਰੇ ਵੀ ਨੀ ਜਾਣਦਾ ਵੀ ਮੈਂ ਕੌਣ ਆ।
ਤੂੰ ਫਿਰ ਮੇਰੇ ਬਾਰੇ ਨਹੀਂ ਜਾਣਦਾ।
ਕੌਣ? ਤੂੰ ਦੱਸ ਹੀ ਦੇ ਯਾਰ, ਕੌਣ ਆ?
ਹੌਲਦਾਰ ਭੋਲਾ ਮੇਰਾ ਨਾਂ। ਤੇਰੇ ਵਰਗੇ ਨੂੰ ਕਰ ਦੇਣਾ ਪੋਲਾ ਮੈਂ।
ਓਏ ਅੱਛਾ, ਅੱਛਾ।
ਹਾਂ।
ਬੋਲ, ਅੱਛਾ, ਸੁਣਾ ਤੇਰੇ ਬਾਰੇ ਮੈਂ।
ਹਾਂ।
ਠੀਕ ਆ, ਠੀਕ ਆ। ਜਾਣਦੀ ਮੈਂ ਭੋਲੇ ਭੋਲੇ ਨੂੰ।
ਹਾਂ, ਜਾਣਦਾ ਨਹੀਂ ਫਿਰ ਹਲੇ ਤੂੰ। ਆ ਪੁੱਛ ਕੇ ਦੇਖ ਮਾਸੀ ਨੂੰ।
ਉਹ ਚੱਲ ਠੀਕ ਆ ਯਾਰ।
ਹਾਂ, ਤਹਿ ਲਾ ਦੇਣਾ ਹੁੰਦਾ ਮੈਂ ਤੇਰੇ ਵਰਗੇ ਦੀ।
ਲਾਉਣੀ ਸੌਖੀ ਨਹੀਂ ਪਈ। ਤੂੰ ਮੈਨੂੰ ਪਛਾਣਦਾ ਮੈਂ ਕੀ ਹੈ?
ਬੂਟ ਬਾਟ ਜੇ ਪਾਈ ਫਿਰਦਾ, ਮੈਨੂੰ ਲੱਗਦਾ ਮੰਗ ਕੇ ਪਾ ਕੇ ਲਿਆਇਆ ਹੋਇਆ। ਸ਼ਕਲ ਤਾਂ ਤੇਰੀ ਲੱਗਦੀ ਨਹੀਂ ਬੂਟਾਂ ਵਾਲੀ।
<laughs> ਕਰਤੀ ਨਾ ਉਹੀ ਭੋਲੇ ਵਾਲੀ ਗੱਲ, ਭੋਲੀ ਬੋਲੀ।
ਹਾਂ।
ਮੰਗ ਕੇ ਨਹੀਂ, ਸੁੱਖ ਨਾਲ ਬ੍ਰਾਂਡ ਪਾਈ ਦੇ ਆ।
ਬ੍ਰਾਂਡ ਤਾਂ ਤੇਰੇ ਵਰਗੇ ਦੇ ਕੱਢ ਦਿੰਨੇ ਆ ਅਸੀਂ। ਹਾਂ।
ਹੁਣ ਤੂੰ ਬੇਇੱਜ਼ਤੀ ਕਰਦਾ ਮੇਰੇ ਰਿਸ਼ਤੇਦਾਰਾਂ ਦੀ।
ਬੇਇੱਜ਼ਤੀ ਦਾ ਫਿਰ ਇਹਨੂੰ ਸਮਝਾ, ਇਹਨੂੰ ਦੱਸ।
ਕੌਣ ਹੈ?
ਨਾ ਪੁੱਤ।
ਇਹ ਤਾਂ ਕਿਹੜਾ ਬੇਲੀ ਆ, ਪੁਲਿਸ ਵਾਲਿਆਂ ਤੋਂ ਵੱਡਾ ਬੇਲੀ ਕੋਈ ਨਹੀਂ ਹੁੰਦਾ।
ਉਹ ਤੇਰੇ ਵਰਗੇ ਨਾ ਅਸੀਂ 20 ਕੁੱਟੇ ਆ।
ਹਾਂ।
ਐਵੇਂ ਨਾ ਜਾਣੀ।
ਕੋਈ ਨਾ, ਤਾਂ ਬੈਠਾ ਹੀ
ਗੱਗੂ ਬਠਿੰਡੇ ਵਾਲਾ, ਉਹ ਆ ਮੈਂ।
ਇਹ ਤਾਂ ਬੈਠਾ ਹੀ ਮਾਸੀ ਦੇ ਘਰੇ ਆ, ਮੈਂ ਤੈਨੂੰ ਦੱਸ ਦਿੰਦਾ।
ਹਾਂ।
ਕੁੱਟਿਆ ਕਿ ਤੇਰੇ ਵਰਗੇ ਨਾ ਸਾਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਲੰਘਦੇ ਆ।
ਉਹ ਬਹਿ ਜਾ, ਉਹ ਬਹਿ ਜਾ।
ਤੂੰ ਮੇਰੀ ਗੱਲ ਸੁਣ ਪੁੱਤ ਵੇ।
ਹਾਂ ਮਾਸੀ।
ਤੂੰ ਆਪਣਾ ਬੇਟਾ।
ਗੱਲਾਂ।
ਹਾਂ।
ਉਹ ਆ ਮੇਰਾ ਦੋਹਤਾ, ਨਣਦ ਦਾ ਮੁੰਡਾ।
ਅੱਛਾ।
ਹੈਂ? ਤੁਸੀਂ ਦੋਨੇ ਹੋ ਮੇਰੇ ਰਿਸ਼ਤੇਦਾਰ।
ਰਿਸ਼ਤੇਦਾਰ ਤਾਂ ਹੈਗਾ ਮਾਸੀ, ਸਮਝਾ ਤਾਂ ਲਿਆ ਕਰ ਬੰਦਾ।
ਫਿਰ ਉਹ ਕੀ ਤੇਰੀ ਪੁੱਠਾ ਸਿੱਧਾ ਬੋਲਿਆ ਪੁੱਤ?
ਮੈਂ ਤੇਰੇ ਤਰਸ ਦਾ ਮਾਰਾ ਤੇਰੇ ਘਰੇ ਆ ਗਿਆ।
ਮੈਂ ਕਦੋਂ ਕਹਿਨੀ ਆ ਵੀ ਮੇਰੇ ਤਰਸ ਨਹੀਂ ਮੰਨਦਾ ਤੂੰ?
ਹਾਂ।
ਮੈਂ ਕਹਿਨੀ ਆ, ਤੇਰੀ ਭੈਣ ਠੀਕ ਠਾਕ ਆ ਗਈ?
ਭੈਣ ਤਾਂ ਬਸ ਠੀਕ ਹੀ ਆ।
ਤੇ ਪੁੱਤ, ਕੀ ਕਰਦੀ ਹੁੰਦੀ ਆ ਹੁਣ ਉਹ?
ਅਸੀਂ ਤਾਂ ਪਤਾ ਨਹੀਂ ਕੀ ਗੱਲ ਆ, ਜਿੰਨੀਆਂ ਕੁੜੀਆਂ ਤੁਹਾਡੇ ਘਰੇ ਆਈਆਂ ਨੇ ਨਾ, ਸਾਰੀਆਂ ਭੱਜੀਆਂ ਹੀ ਨੇ।
ਉਹ ਮੇਰੀ ਗੱਲ ਸੁਣ।
ਤੁਹਾਡੇ ਵਾਲੀ ਵੀ।
ਹੋਰ?
ਹਿਸਾਬ ਨਾਲ ਬੋਲ ਮਾੜਾ ਜਿਹਾ।
ਹਾਂ।
ਭੱਜਿਆ ਇਹਨਾਂ ਨੇ ਉਹਨੇ। ਤੂੰ ਸਿਰੇ ਕਰਾਈ ਜਾਂਦਾ ਯਾਰ ਪਤੰਦਰਾ।
ਇਹ ਤਾਂ ਫਿਰ ਐਂ ਹੀ ਹੁੰਦਾ ਹੁੰਦਾ।
ਹੈਗੀ ਗੀ। ਲੈ ਕੇ ਆਇਆ ਬਈ, ਛੱਡ ਕੇ ਜਾਊਗਾ ਹੁਣ ਮੇਰੀ ਨੂੰਹ ਨੂੰ।
ਹਾਂ, ਛੱਡ ਕੇ ਜਾਊਗਾ।
ਉਹ ਦੋਨੇ ਬੇਲਾਇਕਾਂ ਤੀ ਨਾ।
ਬੇਲਾਇਕਾਂ ਕਿਉਂ ਨਹੀਂ, ਤੇਰਾ ਮੁੰਡਾ ਹੀ ਸੀ ਬੇਲਾਇਕ, ਚਿੱਟੇ 'ਚ ਨਾਂ ਆ ਗਿਆ ਉਹਦਾ।
ਨਾ ਮਾਮੀ, ਸਾਨੂੰ ਬੇਇੱਜ਼ਤੀ ਕਰਾਉਣ ਵਾਸਤੇ ਸੱਦਿਆ ਇੱਥੇ ਤੁਸੀਂ?
ਨਾ ਪੁੱਤ, ਐ ਨਾ ਬੋਲ, ਐ ਕਰ।
ਪਰ ਮੈਨੂੰ ਕੀ ਫੋਨ ਕਰਕੇ ਆਇਆ ਸੀ ਤੂੰ?
ਚੱਲ ਤੈਨੂੰ ਚਾਹ ਮੈਂ ਫੇਰ ਪਿਆਉਂਗੀ, ਚੰਗਾ, ਤੇਰੀ ਡਿਊਟੀ ਦਾ ਕੰਮ ਆਗਾ।
ਹੈਂ?
ਤੂੰ ਐ ਕਰ ਤੇ ਤੂੰ ਫੇਰ ਆ ਜੀਂ ਕਦੇ।
ਫੇਰ ਨਹੀਂ ਮੈਂ ਆਉਂਦਾ, ਫੇਰ ਤਾਂ ਮੈਂ ਚੱਕਣ ਹੀ ਆਊਂ।
ਓ ਵਗ ਜਾ ਯਾਰ ਤੂੰ।
ਚੱਲ ਜਦੋਂ ਮੇਰਾ ਪੁੱਤ ਆ ਗਿਆ, ਚੱਕ ਲਈ, ਚੱਲ ਤੂੰ ਜਾ ਪੁੱਤ ਬਣ ਕੇ।
ਕੋਈ ਗੱਲ ਨਹੀਂ।
ਲਾ ਲਾਵਾਂਗੇ ਅਸੀਂ।
ਆ ਕੌਣ ਹੈ ਰਿਸ਼ਤੇਦਾਰ, ਇਹਨੂੰ ਵੀ ਸਮਝਾ ਕੇ ਰੱਖੀ, ਠੀਕ ਆ ਨਾ? ਹਾਂ।
ਉਹ ਵਗ ਜਾ, ਉਹ ਵਗ ਜਾ।
ਇਹ ਕੀ ਤੈਨੂੰ
ਹਾਂ।
ਤੇਰੇ ਵਰਗੇ ਮੈਂ ਬਹੁਤ ਦੇਖੇ ਆ।
ਥਾਣੇ 'ਚ ਨਾ ਮੈਂ ਇਹ ਜਿਹੇ ਚਿੱਤੜ ਬਹੁਤ ਕੁੱਟਦਾ ਹੁੰਦਾ, ਪੋਲਾ ਕਰ ਦਿੰਦਾ ਮੈਂ ਮਾਰ ਮਾਰ।
ਓਏ ਆ ਤਾਂ ਮੌਕੇ ਹੀ ਦੱਸੂ ਕਿਹਦੇ ਕੁੱਟੇ ਜਾਂਦੇ ਆ।
ਹਾਂ।
ਬਸ ਪੁੱਤ, ਆ ਚਿੱਤੜ ਵੇ ਚਿੱਤੜ ਕੇ ਪਰਖ ਦਾਂਗਾ। ਤੂੰ ਜਾ ਆਪਦੀ ਡਿਊਟੀ ਤੇ ਜਾ ਤੂੰ, ਆਪਾਂ ਫੇਰ ਦੇਖਾਂਗੇ।
ਹੌਲਦਾਰ ਭੋਲਾ ਮੇਰਾ ਨਾਂ, ਯਾਦ ਰੱਖਿਓ ਨਾਲੇ। ਹਾਂ।
ਹੋਵੇਂਗਾ, ਭੋਲਾ ਹੋਵੇਂਗਾ।
ਉਹ ਮੈਨੂੰ ਵੀ ਗੱਗੂ ਬਠਿੰਡੇ ਵਾਲਾ ਕਹਿੰਦੇ ਆ।
ਚੱਲ ਪੁੱਤ ਉਹਦੇ
ਬਣਿਆ ਫਿਰਦਾ ਮੈਂ ਵੱਡਾ ਬੈਲੀ।
ਚੱਲ ਗੁੱਸਾ ਨਾ ਮੰਨੀ ਉਹਦੀ ਗੱਲ ਦਾ, ਤਾਂ ਉਹਨੂੰ ਬੋਲਣ ਦੀ ਅਕਲ ਨਹੀਂ ਹੈਗੀ ਗੀ।
ਇਹਨੂੰ ਪੁਲਿਸ ਵਾਲਾ ਕਿਹਨੇ ਬਣਾਤਾ?
ਓਏ ਇਹ ਤਾਂ ਪਤਾ ਨਹੀਂ ਆਪਦੇ ਪਿਓ ਪੂ ਦੀ ਉਸ ਚ ਭਰਤੀ ਹੋਇਆਗਾ, ਇਹਨੂੰ ਕਿਹੜਾ ਬਣਾਉਂਦਾ, ਇਹਨਾਂ ਨੇ ਪੈਸੇ ਦਿੱਤੇ ਨਹੀਂ ਗੇ।
ਹਾਂ, ਆਈ ਆ।
ਹਾਂ।
ਭੋਲਾ ਗਾਹਾਂ ਦੀ।
ਆਪਦੀ ਭੈਣ ਤਾਂ ਸਮਝਦੀ ਨਹੀਂ ਹੈਗੀ ਕਿ ਉਹ ਪਤਾ ਨਹੀਂ ਕਿੱਧਰ ਆ, ਪਤਾ ਨਹੀਂ ਇਹਦੇ ਕੋਲੇ ਆ, ਪਤਾ ਨਹੀਂ ਕਿੱਥੇ ਆ।
ਉਹ ਕਹਿੰਦੇ ਹੁੰਦੇ ਆ ਆਪਦੇ ਕੱਸ 'ਚ ਬਗਾਨੇ ਦੇ ਹੱਥ 'ਚ।
ਹਾਂ।
ਉਹ ਗੱਲਾਂ ਨਾ
ਹੁਣ ਇਹਨੂੰ ਐ ਦੁੱਖ ਸੁੱਖ ਕਰਨਾ ਸੀਗਾ ਬੈਠ ਕੇ, ਇਹ ਇੰਨੀਆਂ ਜਿਹੀਆਂ ਗੱਲਾਂ ਕਰਦਾਗਾ।
ਅਕਲ ਹੀ ਨਹੀਂ।
ਹਾਂ, ਅਕਲ ਹੈਗੀ ਆਗੀ? ਉਹ ਕਿ ਮੈਂ ਮੁਲਾਜ਼ਮ ਆ ਗਲਾ, ਮੁਲਾਜ਼ਮ ਆ ਤੂੰ ਟੱਟੂ ਦਾ ਮੁਲਾਜ਼ਮ ਆਗਾ।
ਮੈਂ ਗੱਲ ਕਹਿਣ ਲੱਗਾ ਸੀ, ਤੂੰ ਕਹਿਤੀ।
ਹਾਂ, ਦੇਖ ਤਾਂ ਲੈ, ਬਾਹਲੀ ਅਕਲ ਆਉਂਦੀ ਆ ਇਹਨੂੰ ਮੁਲਾਜ਼ਮ ਨੂੰ, ਦੇਖ।
ਉਹ ਲੱਗਿਆ ਹੁੰਦਾ ਮੈਂ ਇਹਦੇ ਵਰਗੀ ਲੋਟ ਕਰ ਦਿੰਦਾ।
ਹਾਂ, ਸਹੀ ਗੱਲ ਆ ਪੁੱਤ।
ਲੱਗ ਤਾਂ ਜਾਂਦਾ ਮੰਮੀ, ਉਹ ਪਰਚਾ ਜਿਹਾ ਪਾ ਗਿਆ ਸੀ ਨਾ ਉਦੋਂ ਬਠਿੰਡਾ ਵਾਲੇ ਚ, ਤਾਂ ਕਰਕੇ ਰਹਿ ਗਿਆ ਮੈਂ।
ਚੱਲ ਪੁੱਤ, ਹੁਣ ਨਾ ਇਹੋ ਜਿਹੇ ਕੰਮ ਕਰੀ, ਪਰਚੇ ਪੁਰਚੇ ਪਵਾਈ ਚੰਗਾ। ਆਹ ਦੇਖ, ਇਹੋ ਜਿਹੇ ਮਲੰਗ ਆਏ ਸੀ ਜਿਹੜੇ।
ਆਏ ਹੁਣ ਮੇਰੇ ਮੱਥੇ ਨਾ ਲਾਇਆ ਕਰ।
ਹਾਂ, ਆਪਾਂ ਹੁਣ ਬੁਲਾਉਂਦੇ ਨਹੀਂ ਇਹਨੂੰ। ਹੁਣ ਇੱਥੇ ਮੁੜ ਕੇ।
ਸਾਲਾ ਮੂਡ ਹੀ ਖਰਾਬ ਕਰਕੇ ਧਰਤਾ।
ਹੁਣ ਇਹਨਾਂ ਨੇ ਭਾਜੀ ਦਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕਿਵੇਂ ਹੋ ਭਾਬੀ?
ਠੀਕ ਹੈ, ਤੁਸੀਂ ਠੀਕ ਹੋ?
ਹਾਂਜੀ ਹਾਂਜੀ, ਵਧੀਆ।
ਸਰਪੰਚ ਸਾਹਿਬ ਕਿੱਥੇ ਨੇ?
ਡੈਡੀ ਬਾਹਰ ਗਏ ਹੋਏ ਨੇ ਜੀ, ਅੱਜ ਕੰਮ ਸੀਗਾ ਥੋੜਾ ਜਿਹਾ।
ਅੱਛਾ।
ਕਿਸੇ ਦੇ ਨਾਲ ਗਏ ਹੋਏ ਨੇ।
ਮੈਂ ਤਾਂ ਨਾ ਤੁਹਾਡਾ ਧੰਨਵਾਦ ਕਰਨ ਆਈ ਸੀ।
ਅੱਛਾ, ਫਿਰ ਕੀ ਹੋ ਗਿਆ ਭਾਬੀ?
ਤੁਸੀਂ ਮੇਰੀ ਮੰਮੀ ਨੂੰ ਰੱਖਿਆ ਹੈ ਨਾ, ਤੁਹਾਡੇ ਵਰਗੇ ਲੋਕ ਨਾ ਬਹੁਤ ਘੱਟ ਹੁੰਦੇ ਹੈਗੇ।
ਨਹੀਂ, ਫੇਰ ਕੀ ਹੋ ਗਿਆ ਭਾਬੀ ਜੀ, ਦੇ ਇਨਸਾਨ ਇਨਸਾਨ ਦੇ ਕੰਮ ਆਉਂਦਾ ਹੁੰਦਾ।
ਹਾਂ, ਚੰਗੀਆਂ ਸੋਚਾਂ ਵਾਲੇ ਹੋਣ ਨਾ ਤਾਂ ਕੋਈ ਵੀ ਬੰਦਾ ਇੱਥੇ ਬੇਸਹਾਰਾ ਨਹੀਂ ਰਹਿ ਸਕਦਾ।
ਗੁਰਵਿੰਦਰ ਬਾਰੇ ਪਤਾ ਨਹੀਂ ਲੱਗਿਆ ਫਿਰ?
ਨਹੀਂ ਦੀਦੀ, ਹਾਲੇ ਤਾਂ ਕੁਝ ਵੀ ਪਤਾ ਨਹੀਂ ਲੱਗਿਆ।
ਨਹੀਂ, ਤੁਹਾਨੂੰ ਕੁਝ ਵੀ ਨਹੀਂ ਦੱਸਿਆ ਉਹਨੇ ਆਪਦੇ ਵਿਆਹ ਬਾਰੇ, ਜਿਹੜੇ ਦੋ ਵਿਆਹ ਹੋਏ ਸੀ ਪਹਿਲਾਂ ਉਹਨਾਂ ਦੇ?
ਨਹੀਂ ਦੀਦੀ, ਪਹਿਲਾਂ ਤਾਂ ਉਹਨੇ ਮੈਨੂੰ ਕੁਝ ਨਹੀਂ ਦੱਸਿਆ।
ਹਾਂਜੀ।
ਪਰ ਹੁਣ ਮੈਨੂੰ ਮੰਮੀ ਨੇ ਸਾਰਾ ਕੁਝ ਦੱਸਤਾ।
ਠੀਕ ਆ।
ਤੇ ਉਸ ਤੋਂ ਬਾਅਦ ਮੈਂ ਡਿਸਾਈਡ ਕੀਤਾ, ਪਹਿਲਾਂ ਤਾਂ ਮੈਂ ਸੋਚਿਆ ਸੀ ਮੈਂ ਛੱਡ ਕੇ ਵਗ ਜਾਂ ਸਾਰਾ ਕੁਝ।
ਹਾਂਜੀ ਹਾਂਜੀ।
ਤੁਹਾਨੂੰ ਵੀ ਪਤਾ, ਇੰਨੀ ਗੱਲਾਂ ਪਤਾ ਹੋਣ ਦੇ ਬਾਅਦ ਫਿਰ ਕਿਹੜਾ ਅੱਖੀਂ ਦੇਖੀ ਮੱਖੀ ਨਿਕਲ ਜਾਂਦੀ ਹੈ।
ਹਾਂਜੀ ਹਾਂਜੀ।
ਪਰ ਮੈਂ ਹੁਣ ਡਿਸੀਜਨ ਲਿੱਤਾ, ਮੈਂ ਮੰਮੀ ਕੋਲੇ ਹੀ ਰਹੂੰਗੀ। ਉਹਦਾ ਪੁੱਤ ਬਣ ਕੇ।
ਨਹੀਂ, ਮੰਮੀ ਤੁਹਾਡੇ ਬਹੁਤ ਚੰਗੇ ਨੇ, ਬਹੁਤ ਚੰਗੇ ਨੇ ਮੰਮੀ ਤੁਹਾਡੇ।
ਹਾਂ ਦੀਦੀ। ਪਹਿਲਾਂ ਤਾਂ ਮੈਂ ਇਹ ਸੋਚਦੀ ਸੀਗੀ ਵੀ ਇਹ ਸਾਰੇ ਇਸ ਤਰ੍ਹਾਂ ਦੇ ਨੇ, ਵੀ ਏਦਾਂ ਹੀ ਧੰਦਾ ਕਰਦੇ ਨੇ, ਪਰ ਜਦੋਂ ਮੈਂ ਮੰਮੀ ਦਾ ਸੁਭਾਅ ਦੇਖਿਆ ਬਦਲਿਆ ਹੋਇਆ, ਮੈਥੋਂ ਰਿਹਾ ਨਹੀਂ ਗਿਆ।
ਤੁਸੀਂ ਬਸ ਹਾਂਜੀ ਹਾਂਜੀ।
ਮੈਂ ਕਿਹਾ ਵੀ ਮੈਂ ਹੁਣ ਅੱਜ ਤੋਂ ਬਾਅਦ ਇਹਨੂੰ ਛੱਡ ਕੇ ਕਿਤੇ ਨਹੀਂ ਜਾਂਦੀ।
ਨਹੀਂ, ਤੁਸੀਂ ਸਮਾਂ ਦੀ ਸਹਾਰਾ ਬਣੋ ਉਹਨਾਂ ਦਾ।
ਹਾਂ ਦੀਦੀ।
ਜੇ ਤੁਹਾਨੂੰ ਕੋਈ ਮਦਦ ਦੀ ਲੋੜ ਆ ਸਾਨੂੰ ਦੱਸੋ, ਅਸੀਂ ਪਾਪਾ ਨੂੰ ਕਹਿ ਕੇ ਤੁਹਾਡੀ ਹੈਲਪ ਕਰਾਂਗੇ।
ਧੰਨਵਾਦ ਦੀਦੀ।
ਕੋਈ ਗੱਲ ਨਹੀਂ।
ਤੁਹਾਡੇ ਵਰਗੇ ਬਾਕੀ ਇਨਸਾਨ ਬਹੁਤ ਘੱਟ ਹੁੰਦੇ ਨੇ ਤੇ ਮੈਂ ਤਾਂ ਦਿਲ ਤੋਂ ਤੁਹਾਡਾ ਧੰਨਵਾਦ ਕਰਦੀ ਹਾਂ।
ਨਹੀਂ, ਕੋਈ ਗੱਲ ਨਹੀਂ ਵੀਰੇ, ਫਿਰ ਕੀ ਹੋ ਗਿਆ?
ਜਿਹੜੀ ਮਾਂ ਨੂੰ ਮੇਰੀ ਨੂੰ ਸਹਾਰਾ ਦਿੱਤਾ, ਛੱਤ ਦਿੱਤਾ। ਨਹੀਂ, ਅੱਜ ਕੱਲ੍ਹ ਤਾਂ ਲੋਕ ਇਹੋ ਜਿਹੇ ਹੁੰਦੇ ਨੇ, ਛੱਤਾਂ ਖੋਹੰਦੇ ਨੇ। ਪਹਿਲੀ ਵਾਰ ਕੋਈ ਏਦਾਂ ਦਾ ਦੇਖਿਆ ਵੀ ਜਿਹੜਾ ਸਹਾਰਾ ਦਿੰਦਾ ਵਾ।
ਹਾਂਜੀ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ ਜੀ।
ਅੱਛਾ ਦੀਦੀ, ਠੀਕ ਹੈ, ਮੈਂ ਚੱਲਦੀ ਹਾਂ।
ਓਕੇ ਵੀਰੇ, ਓਕੇ। ਆ ਜਾਇਆ ਕਰੋ, ਮਾਰ ਲਿਆ ਕਰੋ ਗੇੜਾ।
ਹਾਂਜੀ, ਬਾਕੀ ਸਰਪੰਚ ਸਾਹਿਬ ਆ ਜਾਣ ਤਾਂ ਮੇਰੇ ਵੱਲੋਂ ਧੰਨਵਾਦ ਜ਼ਰੂਰ।
ਹਾਂਜੀ ਹਾਂਜੀ, ਕਹਿ ਦੂੰਗੀ ਮੈਂ ਪਾਪਾ ਨੂੰ। ਠੀਕ ਹੈ ਜੀ।